ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਬੀਤੇ ਸਮੇਂ ਉੱਪਰ ਝੋਰਾ ਕਰਨ ਨਾਲੋਂ ਵਰਤਮਾਨ ਨੂੰ ਸੰਭਾਲ ਕੇ ਭਵਿੱਖ ਨੂੰ ਕਿਵੇਂ ਸੰਵਾਰੀਏ। ਅਕਸਰ ਸਾਡੇ ਸਮਾਜ ਦੀ ਮਾਨਸਿਕਤਾ ਹੈ ਕਿ ਬਹੁਗਿਣਤੀ ਸਮਾਜ ਵਿਦਿਆਰਥੀਆਂ ਤੋਂ ਲੈ ਕੇ ਵਡੇਰੀ ਉਮਰ ਤੱਕ ਬੀਤੇ ਤੇ ਝੋਰਾ ਜ਼ਿਆਦਾ ਕਰਦਾ ਹੈ। ਜੇਕਰ ਮੈਂ ਆਹ ਕਰ ਲੈਂਦਾ, ਜੇਕਰ ਉਹ ਹੋ ਜਾਂਦਾ, ਜੇਕਰ ਇੰਜ ਵਾਪਰ ਜਾਂਦਾ। ਦਰਅਸਲ ਇਹ ਜਿਹੜਾ ਜੇ ਸ਼ਬਦ ਹੈ ਜਾਂ ਜੇਕਰ ਸ਼ਬਦ ਹੈ, ਇਹ ਕਈ ਵਾਰੀ ਸਾਨੂੰ ਜ਼ਿਆਦਾ ਨਾਂਹਵਾਚੀ ਰੋਲ ਅਦਾ ਕਰਨ ਵਾਲੇ ਹੀ ਬਣਾ ਦਿੰਦਾ ਹੈ, ਪਰ ਅੱਗੇ ਸੋਚਣ ਨਹੀਂ ਲਾਉਂਦਾ। ਜੀਵਨ ਵਿੱਚ, ਮਨੁੱਖੀ ਜੀਵਨ ਦੇ ਤਿੰਨ ਹੀ ਪੜਾਅ ਨੇ, ਬਾਲ, ਜਵਾਨੀ, ਬਿਰਧ ਫੁਨ ਤੀਨ ਅਵਸਥਾ ਜਾਣ। ਤਿੰਨ ਹੀ ਤਾਪ ਨੇ, ਆਧ, ਵਿਆਧ ਤੇ ਉਪਾਧ, ਤੇ ਤਿੰਨ ਹੀ ਜੀਵਨ ਦੇ ਭੇਦ ਨੇ, ਸਾਮ, ਦਾਮ, ਦੰਡ, ਭੇਦ। ਤੇ ਤਿੰਨ ਹੀ ਕਾਲ ਨੇ। ਤਿੰਨ ਦੇ ਉੱਪਰ ਬਹੁਤ ਵੱਡਾ ਕਾਰਜ ਕੀਤਾ ਹੋਇਆ ਕੋਸ਼ਕਾਰਾਂ ਨੇ। ਇਹ ਜਿਹੜਾ ਭੂਤਕਾਲ, ਵਰਤਮਾਨ ਤੇ ਭਵਿੱਖ, ਦਰਅਸਲ ਇਹ ਤਿੰਨੇ ਕਾਲਾਂ ਦੀ ਮਹੱਤਤਾ ਤੇ ਬਹੁਤ ਹੈ, ਕਿਉਂਕਿ ਜਿਹੜਾ ਇਤਿਹਾਸ ਹੁੰਦਾ, ਇਹ ਭੂਤਕਾਲ ਵਿੱਚ ਹੁੰਦਾ ਹੈ। ਹਰ ਬੰਦੇ ਦੇ ਜੀਵਨ ਦਾ ਵੀ ਇੱਕ ਕਾਂਢ ਹੁੰਦਾ, ਜਿਹੜਾ ਉਹਦਾ ਇਤਿਹਾਸਕ ਕਾਂਢ ਹੁੰਦਾ ਹੈ, ਜੋ ਉਹਦੇ ਕੋਲੋਂ ਬੀਤਿਆ ਹੁੰਦਾ ਹੈ। ਪਰ ਇਹਦੇ ਬਾਰੇ ਸਾਡੀ ਸ਼ੇਰੋ ਸ਼ਾਇਰੀ ਨੇ ਵੀ ਲਿਖਿਆ ਕਿ तमाम उम्र हम यही गलती करते रहे, धूल चेहरे पर थी और शीशा साफ करते रहे। ਮਤਲਬ ਬੰਦੇ ਨੇ ਚਿੰਤਨ ਹੀ ਨਹੀਂ ਕੀਤਾ, ਉਹ ਸ਼ੀਸ਼ਾ ਤੇ ਧੜਾ ਧੜ ਸਾਫ਼ ਕਰ ਰਿਹਾ, ਪਰ ਧੂੜ ਉਹਦੇ ਚਿਹਰੇ ਤੇ ਲੱਗੀ ਹੈ, ਉਹਨੂੰ ਉਹਨੇ ਸਾਫ਼ ਨਹੀਂ ਕੀਤਾ। ਸਤਿਗੁਰਾਂ ਨੇ ਬਾਣੀ ਵਿੱਚ ਵੀ ਚੇਤਨ ਕੀਤਾ ਹੈ ਕਿ ਵਕਤ ਵਿਚਾਰੇ ਸੋ ਬੰਦਾ ਹੋਏ, ਜਾਂ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਦਰਅਸਲ ਜੀਵਨ ਦੇ ਵਿੱਚ ਜਿਹੜਾ ਮਨੁੱਖ ਵਰਤਮਾਨ ਨੂੰ ਸਾਂਭਦਾ ਹੈ, ਉਹੀ ਹੀ ਜ਼ਿੰਦਗੀ ਦੀ ਪ੍ਰਾਪਤੀ ਕਰਦਾ ਹੈ। ਇਹਦੇ ਬਾਰੇ ਭਾਈ ਵੀਰ ਸਿੰਘ ਜੀ ਨੇ ਬਹੁਤ ਪਿਆਰਾ ਲਿਖਿਆ, ਕੱਲ੍ਹ ਚੁੱਕੀ ਹੈ ਬੀਤ, ਵਕਤ ਤੋਂ ਦੂਰ ਸਾਈ, ਭਲਕ ਅਜੇ ਹੈ ਦੂਰ, ਨਹੀਂ ਵਿੱਚ ਹੱਥਾਂ ਆਈ। ਅੱਜ ਅਸਾਡੇ ਕੋਲ ਵਿੱਚ ਪਰ ਫਿਕਰਾਂ ਚਾਈ, ਕੱਲ੍ਹ ਭਲਕ ਦੀ ਸੋਚ ਅੱਜ ਵੀ ਮੁਫਤ ਗਵਾਈ। ਬਹੁਗਿਣਤੀ ਸਮਾਜ ਜਦੋਂ ਜਿਹੜੀ ਕੱਲ੍ਹ ਬੀਤ ਗਈ ਹੈ, ਉਹ ਤੇ ਸਾਡੇ ਹੱਥੋਂ ਚਲੀ ਗਈ, ਜਿਵੇਂ ਕਹਿੰਦੇ ਸੱਪ ਲੰਘ ਗਿਆ ਤੇ ਲੀਹ ਬਚਦੀ ਹੈ। ਜਿਹੜੀ ਭਲਕ ਹੈ ਅਜੇ ਸਾਡੇ ਕੋਲੇ, ਉਹ ਭਵਿੱਖ ਹੈ ਸਾਡਾ, ਉਹ ਅਜੇ ਸਾਡੇ ਹੱਥ ਵਿੱਚ ਨਹੀਂ ਆਇਆ। ਜਿਹੜਾ ਅੱਜ ਸਾਡੇ ਕੋਲ, ਇਹ ਕਈ ਵਾਰੀ ਬੰਦਾ ਬਿਨਾਂ ਕਿਸੇ ਸਕੀਮ ਕੀਤਿਆਂ, ਬਿਨਾਂ ਪਲਾਨ ਕੀਤਿਆਂ, ਇਹ ਫਿਕਰਾਂ ਵਿੱਚ ਹੀ ਗਵਾ ਲੈਂਦਾ। ਤੇ ਇਹ ਜਿਹੜੀ ਕੱਲ੍ਹ ਭਲਕ ਦੀ ਉਲਝਣ ਹੈ, ਇਹ ਅੱਜ ਨੂੰ ਵੀ ਮੁਫਤ ਵਿੱਚ ਗਵਾ ਦਿੰਦੀ ਹੈ। ਤਾਂ ਹੀ ਸਾਡੇ ਲੋਕ ਅਖਾਣ ਬਣੇ, ਕੱਲ੍ਹ ਕਰਨਾ ਸੋ ਅੱਜ ਕਰ, ਅੱਜ ਕਰਨਾ ਸੋ ਹੁਣ, ਉਮਰ ਹੱਡਾਂ ਨੂੰ ਖਾ ਰਹੀ, ਜਿਉਂ ਲੱਕੜੀ ਨੂੰ ਘੁਣ। ਹੇ ਭਾਈ, ਇਹ ਜਿਹੜੀ ਵਰਤਮਾਨ ਦਸ਼ਾ ਹੁੰਦੀ ਨਾ, ਕਿਸੇ ਵੀ ਉਮਰ ਵਿੱਚ ਮਨੁੱਖ ਹੋਵੇ, ਜਿਵੇਂ ਬਾਬਾ ਫਰੀਦ ਜੀ ਨੇ ਇੱਕ ਜਗ੍ਹਾ ਲਿਖਿਆ ਕਿ ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਨਾ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਿਵੇਲਾ ਹੋਏ। ਹੇ ਭਾਈ, ਜਿਨ੍ਹਾਂ ਨੇ ਜਵਾਨੀ ਦੀ ਉਮਰ ਕੁਛ ਨਹੀਂ ਕੀਤਾ, ਉਹ ਧੌਲੀ ਚਿੱਟੀ ਦਾੜ੍ਹੀ ਵਿੱਚ ਵੀ ਕੁਛ ਨਹੀਂ ਕਰਨਗੇ। ਪਰ ਸਤਿਗੁਰਾਂ ਨੇ ਨਾਲ ਹੀ ਬਖਸ਼ਿਸ਼ ਕੀਤੀ ਹੈ ਕਿ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਧਰੇ। ਹੇ ਭਾਈ ਦੁਨੀਆ ਦੇ ਲੋਕੋ, ਜੇ ਕਾਲੀ ਵਾਲੀ ਉਮਰ ਲੰਘ ਗਈ ਹੈ, ਜਵਾਨੀ ਦੀ ਚਲੀ ਗਈ ਹੈ, ਤੇ ਜੇ ਧੌਲੀ ਵੀ ਆ ਗਈ ਹੈ, ਤੇ ਜੇ ਮਨੁੱਖ ਚੇਤਨ ਹੋ ਜਾਏ, ਜਦੋਂ ਜਾਗੋ ਉਦੋਂ ਸਵੇਰਾ। ਇਹ ਸਾਡੇ ਲੋਕ ਮੁਹਾਵਰੇ ਸਾਡੇ ਜਾਗਰਤੀ ਦਾ ਚਿੰਨ੍ਹ ਨੇ। ਇਸ ਲਈ ਭੂਤ ਤੋਂ ਮਨੁੱਖ ਸਿੱਖਿਆ ਲੈ ਸਕਦਾ, ਪ੍ਰੇਰਨਾ ਲੈ ਸਕਦਾ। ਬੀਤੇ ਸਮੇਂ ਤੇ ਝੋਰਾ ਕਰਨ ਨਾਲੋਂ ਮਨੁੱਖ ਉਹਦੀ ਚੇਤਨਾ ਕਰੇ, ਚਿੰਤਾ ਨਾ ਕਰੇ, ਚਿੰਤਨ ਕਰੇ, ਤਾਂ ਵਰਤਮਾਨ ਨੂੰ ਜਿਹੜਾ ਸੰਭਾਲ ਜਾਂਦਾ ਹੈ, ਕੋਈ ਵੀ ਕਿਸੇ ਵੀ ਖੇਤਰ ਦਾ ਹੋਵੇ, ਕਿਸੇ ਵੀ ਉਮਰ ਦਾ ਹੋਵੇ, ਵਿਦਿਆਰਥੀ ਹੋਵੇ, ਵਪਾਰੀ ਹੋਵੇ, ਧਾਰਮਿਕ ਖੇਤਰ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਆਰਥਿਕ ਹੋਵੇ ਜਾਂ ਕਿਸੇ ਵੀ ਖੇਤਰ ਦਾ ਹੋਵੇ, ਉਹ ਕੁਦਰਤੀ ਹੈ ਕਿ ਜਿਹੜਾ ਵਰਤਮਾਨ ਵਿੱਚ ਜਿਉਂਦਾ ਹੈ, ਵਰਤਮਾਨ ਨੂੰ ਮਾਨਣਾ, ਵਰਤਮਾਨ ਨੂੰ ਜਾਣਨਾ, ਇਹ ਦੁਨੀਆ ਦਾ ਫਲਸਫਾ ਹੈ ਕਿ ਅਸੀਂ ਕੇਵਲ ਝੂਰ ਝੂਰ ਕੇ ਆਪਣੇ ਸਮੇਂ ਨੂੰ ਜਾਂ ਆਪਣੀ ਉਮਰ ਨੂੰ ਖਰਾਬ ਨਹੀਂ ਕਰਨਾ। ਜਦ ਵੀ ਸਾਡੇ 'ਚ ਚੇਤਨਤਾ ਆਵੇ ਤੇ ਅਸੀਂ ਵਰਤਮਾਨ ਨੂੰ ਸੰਭਾਲਣਾ ਹੈ, ਤੇ ਵਰਤਮਾਨ ਵਿੱਚ ਹੀ ਭਵਿੱਖ ਛੁਪਿਆ ਹੁੰਦਾ ਹੈ। ਕੋਈ ਵੀ ਜਿਹੜਾ ਬੀਜ ਬੀਜਦੇ ਹਾਂ, ਅਸੀਂ ਵਰਤਮਾਨ ਵਿੱਚ ਬੀਜਦੇ ਹਾਂ, ਉਹ ਜਿਹੜੀ ਫਸਲ ਹੁੰਦੀ ਹੈ ਉਹ ਭਵਿੱਖ ਵਿੱਚ ਹੁੰਦੀ ਹੈ। ਇਹ ਸਭ ਤੋਂ ਵੱਡੀ ਪ੍ਰੇਰਨਾ ਅਸੀਂ ਕਿਸਾਨ ਕੋਲੋਂ ਲੈਣੀ ਹੈ ਕਿ ਜਿਹੜਾ 6 ਮਹੀਨੇ ਵਾਲਾ ਫਸਲ ਬਾਅਦ ਵਿੱਚ ਹੋਣੀ ਹੈ, ਉਹਦਾ ਬੀਜ ਬੀਜ ਕੇ ਵੀ ਕੁਦਰਤ ਉੱਤੇ, ਕਾਦਰ ਉੱਤੇ ਭਰੋਸਾ ਰੱਖਦਾ ਹੈ ਕਿ ਇਹ ਜ਼ਰੂਰ ਹੋਏਗੀ, ਕਿਉਂਕਿ ਜਿਹੜਾ ਬੀਜ ਬੀਜਿਆ ਗਿਆ ਉਹ ਉੱਗੇਗਾ ਵੀ, ਜਿਹੜਾ ਬੂਟਾ ਲਾਇਆ ਗਿਆ ਉਹ ਫਲ ਫੁੱਲ ਵੀ ਦੇਵੇਗਾ। ਇਸ ਲਈ ਵਰਤਮਾਨ ਜਿਹੜਾ ਸਾਂਭਣਾ ਇਹ ਸਭ ਤੋਂ ਵੱਧ ਜ਼ਰੂਰੀ ਹੁੰਦਾ। ਇਹਦੇ ਵਿੱਚ ਭਵਿੱਖ ਦੀਆਂ ਪੈੜਾਂ ਹੁੰਦੀਆਂ ਨੇ ਤੇ ਭਵਿੱਖ ਬਾਰੇ ਲਗਨ ਜਿਹੜੀ ਸਭ ਤੋਂ ਵੱਡੀ ਹੁੰਦੀ ਹੈ। ਚਸ਼ਮੇ ਨੂੰ ਉਦਾਹਰਨ ਬਣਾ ਕੇ ਭਾਈ ਵੀਰ ਸਿੰਘ ਜੀ ਨੇ ਬਹੁਤ ਪਿਆਰਾ ਲਿਖਿਆ। ਇਹ ਸਾਡੇ ਮਨੁੱਖਾਂ ਲਈ ਚੇਤਨ ਸ਼ਕਤੀ ਹੈ ਕਿ ਸੀਨੇ ਵਿੱਚ ਖਿੱਚ ਹੋਵੇ ਨਾ ਕਿ ਕੋਈ ਮਨੁੱਖ ਆਰਾਮ ਨਾਲ ਨਹੀਂ ਬਹਿੰਦਾ। ਇਹ ਅਸੀਂ ਜੋ ਸਾਡਾ ਸਾਹਿਤ ਹੈ, ਇਤਿਹਾਸ ਹੈ, ਜਿਹੜੀਆਂ ਸਾਡੀਆਂ ਕਥਾਵਾਂ ਨੇ, ਨੀਤੀ ਸ਼ਾਸਤਰ ਨੇ, ਉਹ ਵੀ ਸਾਡੀ ਪ੍ਰੇਰਕ ਸ਼ਕਤੀ ਨੇ। ਪਰ ਇਹ ਸੰਤ ਕਵੀ ਦੀ ਰਚਨਾ ਹੈ ਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾਂ ਕੀ ਨੀਂਦਰ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਟੋਰ ਅਨੰਤ ਉਹਨਾਂ ਦੀ, ਵਸਲੋਂ ਉਰੇ ਮੁਕਾਮ ਨਾ ਕੋਈ, ਦਿਨੇ ਰਾਤ ਪਏ ਵਹਿੰਦੇ। ਸੀਨੇ ਜਿਨ੍ਹਾਂ ਨੇ ਖਿੱਚ ਖਾਧੀ ਆ ਨਾ, ਉਹ ਕਦੀ ਆਰਾਮ ਕਰਕੇ ਨਹੀਂ ਬਹਿੰਦੇ।
ਤੇ ਉਹਨਾਂ ਨੂੰ ਜਿਹੜਾ ਇਸ਼ਕ ਹੁੰਦਾ, ਮੋਹ ਹੁੰਦਾ, ਨਿਉ ਵਾਲੇ ਨੈਣਾਂ ਕੀ ਨੀਂਦਰ ਦਿਨੇ ਰਾਤ ਪੈ ਵਹਿੰਦੇ। ਉਹਨਾਂ ਲਈ ਸਦੀਵ ਜਿਹੜੀ ਹੈ 24 ਘੰਟੇ ਜਾਂ ਸਦਾ ਕਹਿ ਲਓ, ਇਹ ਚੇਤਨਾ ਉਹਨਾਂ ਦੇ ਮਨ ਵਿੱਚ ਰਹਿੰਦੀ ਹੈ। ਇੱਕੋ ਲਗਨ ਲੱਗੀ ਲਈ ਜਾਂਦੀ ਟੋਰ ਅਨੰਤ ਉਹਨਾਂ ਦੀ। ਇਹ ਜਿਹੜੀ ਲਗਨ ਆ ਨਾ, ਉਹ ਉਹਨਾਂ ਨੂੰ ਅਨੰਤ ਤੱਕ, ਅੰਤ ਤੱਕ ਤੋਰੀ ਰੱਖਦੀ ਹੈ ਕਿ ਵਸਲੋਂ ਉਰੇ ਮੁਕਾਮ ਨਾ ਕੋਈ, ਕਿਉਂਕਿ ਜਿੱਥੇ ਉਹਨਾਂ ਦਾ ਮਿਲਾਪ ਹੈ, ਸਾਗਰ ਵਿੱਚ ਮਿਲਾਪ ਹੈ, ਤੇ ਕਹਿੰਦੇ ਵਸਲ ਤੋਂ ਉਰੇ ਸਾਡਾ ਹੋਰ ਕੋਈ ਮੁਕਾਮ ਨਹੀਂ ਹੈ, ਹੋਰ ਕੋਈ ਮੰਜ਼ਿਲ ਨਹੀਂ ਹੈ। ਇਸ ਲਈ ਉਹ ਚਾਲ ਪਏ ਨਿਤ ਰਹਿੰਦੇ, ਆਪਣੀ ਚਾਲ ਵਿੱਚ ਚੱਲਦੇ ਰਹਿੰਦੇ ਨੇ। ਇਹ ਚਸ਼ਮੇ ਦੀ ਉਦਾਹਰਨ ਸਾਡੀ ਮਾਨਵਤਾ ਦੀ ਪ੍ਰੇਰਕ ਸ਼ਕਤੀ ਹੈ। ਭਾਈ, ਸਾਡੀ ਲਗਨ ਹੋਵੇ, ਸਾਡੇ ਮਨ ਵਿੱਚ ਚੇਤਨਾ ਹੋਵੇ, ਸਾਡੀ ਮੰਜ਼ਿਲ ਹੋਵੇ, ਅਸੀਂ ਮਿਥਿਆ ਹੋਵੇ, ਤੇ ਫਿਰ ਜੋ ਪਿੱਛੇ ਬੀਤ ਗਿਆ ਉਹਦਾ ਤਾਂ ਝੋਰਾ ਕਰਨ ਦੀ ਲੋੜ ਨਹੀਂ। ਫਿਰ ਭਵਿੱਖ ਉਹਦਾ ਹੀ ਜਿਹੜਾ ਸੁਨਹਿਰੀ ਹੁੰਦਾ, ਜਿਹਦਾ ਵਰਤਮਾਨ ਜਿਹਨੇ ਸਾਂਭਿਆ ਹੁੰਦਾ। ਤੇ ਇਹਦੇ ਲਈ ਕੋਈ ਕਿਸੇ ਵੀ ਧਰਮ ਦਾ ਹੋਵੇ, ਉਹ ਫਿਰ ਆਪਣੀ ਅਰਦਾਸ ਵੀ ਕਰੇ। ਅਰਦਾਸ ਇੱਕ ਕਮਿਟਮੈਂਟ ਹੁੰਦੀ ਹੈ ਆਪਣੇ ਗੋਡ, ਅੱਲਾ, ਈਸ਼ਵਰ, ਵਾਹਿਗੁਰੂ ਦੇ ਨਾਲ। ਇੱਕ ਕਮਿਟਮੈਂਟ ਵੀ ਹੁੰਦੀ ਹੈ ਕਿ ਮੈਂ ਇਹ ਕਾਰਜ ਕਰਾਂਗਾ, ਜਿਹਦੇ ਬਾਰੇ ਕਲਗੀਧਰ ਪਾਤਸ਼ਾਹ ਜੀ ਦੀ ਪ੍ਰੇਰਨਾ ਹੈ ਕਿ ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂੰ ਨਾ ਟਰੋਂ, ਨਾ ਡਰੋਂ ਅਰਸੋਂ ਜਬ ਜਾਏ ਲਰੋਂ ਨਿਸ਼ਚੈ ਕਰ ਆਪਣੀ ਜੀਤ ਕਰੋ। ਨਹੀਂ ਡਰਾਂਗਾ ਜਿਹੜੇ ਰਾਹ ਦੀਆਂ ਰੁਕਾਵਟਾਂ ਤੋਂ, ਇਹ ਮੇਰਾ ਨਿਸ਼ਚੈ ਕਿ ਮੇਰੀ ਜਿੱਤ ਹੋਵੇਗੀ। ਤੇ ਜਿਹਦਾ ਨਿਸ਼ਚੈ ਪੱਕਾ ਹੋਵੇ, ਜਿਹਦਾ ਦ੍ਰਿੜ ਇਰਾਦਾ ਹੋਵੇ, ਉਹਦੀ ਹੀ ਫਤਿਹ ਹੁੰਦੀ ਹੈ, ਉਹਦੀ ਹੀ ਪ੍ਰਾਪਤੀ ਹੁੰਦੀ ਹੈ, ਉਹਦਾ ਹੀ ਭਵਿੱਖ ਜਿਹੜਾ ਸੁਨਹਿਰੀ ਹੁੰਦਾ ਹੈ। ਇਸ ਲਈ ਭੂਤਕਾਲ ਤੇ ਝੋਰਾ ਕਰਨ ਨਾਲੋਂ ਵਰਤਮਾਨ ਨੂੰ ਸਾਂਭਣਾ ਤੇ ਬੀਤੇ ਤੋਂ ਪ੍ਰੇਰਨਾ ਲੈ ਕੇ ਉਦਮਸ਼ੀਲ ਹੋਣਾ ਹੀ ਜੀਵਨ ਦੀ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।